ਦੇਖੋ ਜੀ, ਇਹ ਰਣਧੀਰ College, ਇਹ ਦੇਖੋ, ਇਹਦੀ ਤਾਮੀਰ ਤੇ ਹੋਈ ਹੈ 1856 ਵਿੱਚ। ਇਸ ਤੋਂ ਪਹਿਲੋਂ ਤਾਮੀਰ, ਇਸ ਤੋਂ ਪਹਿਲੋਂ ਇੱਥੇ ਇੱਕ ਰਣਧੀਰ ਸੰਸਕ੍ਰਿਤ ਵਿਦਿਆਲਿਆ ਚੱਲਦੀ ਸੀ, ਇੱਕ ਦਰਖਤ ਸੀਗਾ, ਕਿਉਂਕਿ ਕਪੂਰਥਲੇ 'ਚ ਐਜੂਕੇਸ਼ਨ ਦਾ ਬਹੁਤ ਜ਼ੋਰ ਦਿੱਤਾ ਜਾਂਦਾ ਸੀ ਔਰ ਇੱਕ ਐਸੀ ਵੀ ਸੋਚ ਸੀ ਵੀ ਸੰਸਕ੍ਰਿਤ ਨੂੰ ਅਸੀਂ ਇਹਨੂੰ ਗਾਂਹ ਪ੍ਰਫੁੱਲਤ ਕਰੀਏ। ਕਪੂਰਥਲੇ ਸੰਸਕ੍ਰਿਤ 'ਚ ਸਕਾਲਰਸ਼ਿਪ ਵੀ ਮਿਲਦੀਆਂ ਸੀ, ਜਿਹੜੇ ਸੰਸਕ੍ਰਿਤ ਦੇ ਸਕਾਲਰ ਸੀ ਉਹਨਾਂ ਨੂੰ ਇੱਥੇ ਰਹਿਣ ਸਹਿਣ ਫ੍ਰੀ ਵੀ ਮਿਲਦਾ ਸੀ। ਉਸ ਤੋਂ ਪਹਿਲੋਂ ਇਹ ਸੀਗਾ ਰਣਧੀਰ ਸੰਸਕ੍ਰਿਤ ਵਿਦਿਆਲਿਆ। ਇਹਦੀ ਤਾਮੀਰ ਅੰਡਰ ਬ੍ਰਿਟਿਸ਼ ਐਕਟ ਉਹਨਾਂ ਨੇ ਕੀਤੀ ਗਈ ਸੀ, ਜਦੋਂ ਬ੍ਰਿਟਿਸ਼ਰਸ ਨੇ ਕਿਹਾ, ਸੋਚਿਆ ਵੀ ਅਸੀਂ ਹੁਣ ਹਾਇਰ ਐਜੂਕੇਸ਼ਨ ਦੇ ਸਿਸਟਮਸ ਸਟੇਟਸ ਨੂੰ ਅਸੀਂ ਕਹੀਏ ਵੀ ਉਹਨਾਂ ਨੂੰ higher education, different type of education, whether ਜਿਹੜਾ ਕਿ British model C, whether it is a scientific education ਜਾਂ ਦੂਸਰੇ ਐਜੂਕੇਸ਼ਨ ਦਿੱਤੀ ਜਾਵੇ। ਉਸ ਤੋਂ ਫਿਰ ਇਹਨੂੰ ਰਣਧੀਰ College ਦਾ ਦਿੱਤਾ ਗਿਆ ਤੇ ਨਾਲੇ ਉਸ ਜ਼ਮਾਨੇ 'ਚ, ਕਿਉਂਕਿ ਬਾਈ that time Britishers university ਆਪਣੀ ਲਿਆਏ ਸੀ, ਕੈਲਕਟਾ ਯੂਨੀਵਰਸਿਟੀ, ਸੋ ਇਹਨੂੰ ਰਣਧੀਰ College ਨੂੰ ਕੈਲਕਟਾ ਯੂਨੀਵਰਸਿਟੀ ਨਾਲ ਐਫੀਲੀਏਟ ਉੱਥੇ ਕੀਤਾ ਗਿਆ। ਇੱਥੇ ਹਰ ਵਿਸ਼ੇ ਤੇ ਇੱਥੇ ਤੁਹਾਡੇ ਟੀਚਿੰਗ ਹੁੰਦੀ ਸੀ। ਹੌਲੀ ਹੌਲੀ ਇਹਦੇ ਬਿਲਡਿੰਗ ਦੇ ਬਲਾਕ ਬਣਦੇ ਗਏ। ਉਸ ਤੋਂ ਬਾਅਦ ਇਹਨੂੰ ਜਿੱਦਾਂ ਜਿੱਦਾਂ ਸਿਸਟਮ ਇਹਦਾ ਐਜੂਕੇਸ਼ਨ ਦਾ, ਬੜੀ ਦੂਰੋਂ ਦੂਰੋਂ ਇੱਥੋਂ ਪ੍ਰੋਫੈਸਰ ਰਿਕਰੂਟ ਕਰ ਦਿੱਤੇ ਗਏ ਤਾਂ ਕਿ ਇੱਥੇ ਵਧੀਆ ਐਜੂਕੇਸ਼ਨ ਹੋਵੇ। ਜਿਹੜੇ ਲੋਕ ਇੱਥੇ ਬੱਚੇ ਚੰਗੇ ਪੜ੍ਹਦੇ ਸੀ, ਉਹਨਾਂ ਨੂੰ ਮਹਾਰਾਜ ਵੱਲੋਂ, ਉਹਨਾਂ ਦੇ ਸਾਹਿਬਜ਼ਾਦਿਆਂ ਵੱਲੋਂ 5-5 ਰੁਪਏ ਦਾ ਵਜ਼ੀਫਾ ਦਿੱਤਾ ਜਾਂਦਾ ਸੀਗਾ। ਜਿਹੜੇ ਇਹਨਾਂ ਤੋਂ ਚੰਗੇ ਸੀ, ਉਹਨਾਂ ਨੂੰ ਫਿਰ ਇੰਗਲੈਂਡ ਹਾਇਰ ਐਜੂਕੇਸ਼ਨ ਲਈ ਭੇਜਿਆ ਜਾਂਦਾ ਸੀਗਾ। ਇੱਥੇ ਪਹਿਲੋਂ ਜਦੋਂ ਸ਼ੁਰੂ ਹੋਇਆ, ਇੱਥੇ ਪਰਦਾ ਸਿਸਟਮ ਸੀਗਾ, ਪਰ ਫਿਰ ਮਹਾਰਾਜਾ ਜਗਤਜੀਤ ਸਿੰਘ ਨੇ ਆ ਕੇ ਪਰਦਾ ਸਿਸਟਮ ਇੱਥੇ ਖਤਮ ਕੀਤਾ ਤੇ ਇੱਕ ਜੈਂਡਰ ਇਕੁਐਲਿਟੀ ਦਾ ਇੱਥੇ ਸੁਨੇਹਾ ਦਿੱਤਾ। ਇਹ ਕਾਲਜ ਬਣਨ ਤੋਂ ਪਹਿਲਾਂ Kapurthala ਸਟੇਟ ਫੋਰਸਸ ਦਾ ਜਿਹੜਾ ਕਿ ਆਪਣੇ ਘੁੜਸਵਾਰ ਸੀਗੇ, ਉਹਨਾਂ ਦਾ ਟ੍ਰੇਨਿੰਗ ਗਰਾਊਂਡ ਵੀ ਸੀ। ਦੂਸਰੇ ਪਾਸੇ ਤੁਸੀਂ ਇਹ ਤੋਂ ਐਜੂਕੇਸ਼ਨ ਦਾ ਇੰਪੋਰਟੈਂਸ ਤੁਸੀਂ ਇਸ ਹਿਸਾਬ ਨਾਲ ਲਾਓ ਵੀ ਜਦੋਂ ਮਹਾਰਾਜ ਨੇ ਆਪਣੀ ਗੋਲਡਨ ਜੁਬਲੀ ਮਨਾਉਣੀ ਸੀ, ਉਹਨਾਂ ਨੇ ਰਣਧੀਰ College ਵਿੱਚ ਹੀ ਜੁਬਲੀ ਹਾਲ ਬਣਾਇਆ, which was also the center for extra curricular activities। ਉਹਦੇ ਵਿੱਚ ਹੀ ਉਹਨਾਂ ਨੇ ਆਪਣਾ, ਔਰ ਸਭ ਤੋਂ ਵੱਡੀ ਗੱਲ ਹੈ, ਇਸ ਵਿੱਚ ਹੀ 1916 ਵਿੱਚ ਜਿਹੜੀ ਕਿ ਸਟੇਟ ਨੂੰ ਵਿਧਾਨ ਸਭਾ ਵੀ, ਪੀਪਲਜ਼ ਰਿਪਰੈਜ਼ੈਂਟੇਸ਼ਨ ਸੁਸਾਇਟੀ ਵੀ ਇੱਥੇ ਮਿਲੀ। ਬੜੇ ਬੜੇ ਅੱਛੇ ਇਹਦੇ ਐਲੂਮਨੀ ਹੋਏ ਨੇ, ਬੜੇ ਬੜੇ ਅੱਛੇ ਲੋਕ ਇੱਥੋਂ ਪੜ੍ਹ ਪੜ੍ਹ ਕੇ ਗਏ ਨੇ, ਜਿਨ੍ਹਾਂ ਨੇ ਇਸ ਕਾਲਜ ਦਾ ਇਸ ਦੁਨੀਆ 'ਚ ਨਾਂ ਪੂਰਾ ਲਿਆਂਦਾ। ਸੋ ਐਂਡ ਨਾਰਥ ਇੰਡੀਆ ਦਾ ਇਹ ਸਭ ਤੋਂ ਪਹਿਲਾ ਹਾਇਰ ਐਜੂਕੇਸ਼ਨ ਦਾ ਅਦਾਰਾ ਹੈ।